ਵੇਖਣਾ ਕਿ ਮੈਂ ਵੇਚਣ ਆ ਰਿਹਾ।
ਅੱਜ ਸਾਨੂੰ ਆਹ ਨਗਾਂ ਵਾਲਾ ਬਾਈ ਮਿਲਿਆ
ਲੇਕਿਨ ਕਦੀ ਵੀ ਨਗ ਚੱਲੇ ਨਾ ਫਿਰ ਪਾਣਾ ਸੀ।
ਆ ਜਾ, ਆ ਜਾ।
ਸੀਗਾ ਰਸਤੇ ਦੇ ਵਿੱਚ,
ਆ ਤਿੰਨਾਂ ਨੇ ਵਿਖਾ ਲਈ ਯਾਰ, ਕੋਈ ਨੀ। ਆ ਜਾ ਯਾਰ, ਤੂੰ ਬੈਠ।
ਤੇ ਇਹ ਵੀਰ ਕਹਿੰਦਾ ਵੀ ਜੇ
ਹੈ
ਕਿਹਦੀ? ਜਸਵਿੰਦਰ ਦੀ ਮੇਰਾ ਆਪਣੇ ਕੰਬ ਇਹ ਜਸਵਿੰਦਰ ਦੀ ਮਾਸੀ ਵਾਲੀ ਆ।
ਆ ਸਾਡੇ ਮੇਰੇ ਛੰਨੇ ਦੇ ਵਿੱਚ ਨਗ ਘੁੰਮ ਪਿਆ ਤਾਂ
ਪਤਾ ਕੀ ਹੈ, ਰਾਸ਼ੀ ਇੱਕ ਹੁੰਦੇ ਲੇਕਿਨ ਮੁਕੱਦਰ ਅੱਡੜ ਹੁੰਦੇ ਨਾ, ਕਦੀ ਨਗ ਲੱਗ ਜਾਏ, ਕਿੱਥੋਂ ਵੀ ਲੱਗ ਜਾਏ, ਫਿਰ ਪਾ ਲਵੇ ਬੰਦਾ।
ਤੁਹਾਡੇ ਇਹ ਨਗ ਪਾਉਣ ਯੋਗ ਹੈਗਾ, ਤੇ ਜੇ ਨਾ ਘੁੰਮਿਆ ਤਾਂ ਪਾਉਣ ਯੋਗ ਨਹੀਂ।
ਕੋਈ ਵਿਸ਼ਵਾਸ ਕਰਦਾ, ਕੋਈ ਨਹੀਂ ਕਰਦਾ।
ਤੇਰੀ ਵੀ ਚੈੱਕਅਪ ਕਰਾਉਂਦੇ ਆ।
ਤੇ ਚਾਰ ਪੰਜ ਬੰਦਿਆਂ ਤੇ ਇਹ ਟਰਾਈ ਕਰਕੇ ਦੇਖਿਆ ਸੀ ਤਜਰਬਾ, ਪਰ ਇਹ ਨਹੀਂ ਚੱਲਿਆ ਜਾਂ ਇਹਨੇ
ਆਪ ਖਾਲਾ ਕੀ ਨਾ ਹੈ ਬਾਈ ਦਾ? ਮਕਰ ਰਾਸ਼ੀ, ਮਕਰ ਮਕਰ ਯਾਨੀ ਕਿ
ਮੈਂ ਕਿਹਾ
ਚਲਾਇਆ ਨਹੀਂ ਜਾਣ ਕੇ ਵੀ ਅਸੀਂ ਬੰਦੇ ਜ਼ਿਆਦੇ ਸੀ।
ਤੇਰੇ ਜੋ ਰਾਸ਼ੀ ਨਾ ਭਾਗ ਦੌੜ ਵਾਲੀ ਰਾਸ਼ੀ ਜ਼ਿਆਦਾ, ਭਾਗ ਦੌੜ ਜ਼ਿਆਦਾ ਰਹਿੰਦੀ ਹੈ ਰਾਸ਼ੀ।
ਤੇ ਜੇ ਕਿਸੇ ਵੀਰ ਭਰਾ ਨੇ ਪਹਿਲਾਂ ਅਜਮਾਇਆ ਜਾਂ ਦੇਖਿਆ
ਭੱਜ ਭੱਜ ਦੌੜ ਦਾ।
ਭਾਗ ਦੌੜ ਰਹਿੰਦੀ ਹੈ,
ਭੱਜ ਦੌੜ ਰਹਿੰਦੀ ਹੈ ਜੀ।
ਇਹ ਤਰੀਕਾ ਜਾਂ ਇਹ ਕੀ ਗੱਲਬਾਤ ਆ, ਕੀ ਹੈਗਾ ਇਹ ਪ੍ਰੋਜੈਕਟ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾਵੋ ਵੀ ਵਾਕਈ ਇਹ ਸੱਚ ਆ ਜਾਂ ਇਹ ਜਾਣ ਕੇ ਛੰਨੇ ਦੇ ਵਿੱਚ ਨਗ ਘੁਮਾਉਂਦੇ ਆ ਲੱਕੜ ਦੇ ਨਾਲ, ਲੱਕੜ ਪਾਸੇ ਘੁਮਾ ਕੇ ਛੰਨੇ ਦੇ ਤੇ ਵਿੱਚ ਜੇ ਨਗ ਘੁੰਮ ਪਿਆ ਤਾਂ ਇਹ ਕਹਿੰਦੇ ਵੀ ਤੁਹਾਡੇ ਇਹ ਨਗ ਪਾਉਣ ਯੋਗ ਹੈਗਾ।
ਜਿਵੇਂ ਬੈਠਿਆ ਉਰੇ ਕਦੀ ਬਠਿੰਡੇ, ਕਦੀ ਮੁਕਤਸਰ, ਕਦੀ ਫਲਾਨੇ, ਏਦਾਂ ਰਾਸ਼ੀ ਹੈ। ਯਾਨੀ ਕਿ ਭਾਗ ਦੌੜ ਇਹਨੂੰ ਕਹਿੰਦੇ ਵਿਖਾਈ ਆਪਣਾ ਹੱਥ। ਰੁਪਿਆ ਵਾਸਤੇ ਕਾਮਯਾਬੀ ਵਾਸਤੇ, ਰਾਜ ਨਾਗ ਵਾਲੇ ਵਾਲੇ ਬਾਬਾ ਮੇਰੇ।
ਜੇ ਕਿਸੇ ਵੀਰ ਭਰਾ ਨੇ ਅਜਮਾਇਆ ਜਾਂ ਦੇਖਿਆ ਇਹ ਤਰੀਕਾ ਤਾਂ ਜ਼ਰੂਰ ਦੱਸਿਓ। ਆਹ ਤੁਸੀਂ ਹੁਣ ਵੀਡੀਓ ਦੇ ਵਿੱਚ ਚੈੱਕ ਕਰਿਓ ਵੀ
ਆ ਤੇ ਰਾਸ਼ੀ ਵਿਖਾ ਗਿਆ, ਆ ਜਾ, ਰਾਸ਼ੀ ਵਿਖਾ ਲਗੇ।
ਕਦੀ ਵੀ ਨਗ ਲੱਗੇ ਰਾਸ਼ੀ ਵਾਲਾ ਫਿਰ ਲਓ, ਸਸਤਾ ਮੈਂ ਵੀ ਨਾ ਵੇਚੋ, ਕਦੀ ਵੀ
ਇਹ ਵਿੱਚ ਨਗ ਰੱਖ ਕੇ ਪਾਸੇ ਲੱਕੜ ਘੁਮਾਉਂਦਾ, ਇਹ
ਸਾਰਿਆਂ ਨੇ ਵਿਖਾ ਲਿਆ, ਆ ਜਾ,
ਚੱਲੇ ਵੇਚਣ ਮੈਂ ਵੀ ਆ ਰਿਹਾ,
ਲੱਕੜ ਦੀ ਗੁੱਲੀ ਜੀ ਬਣੀ ਹੋਈ ਆ ਤੇ
ਉਹ ਆ ਜਾ।
ਪਰ ਅਸੀਂ ਤਾਂ ਵੇਚੇ ਜੇ ਰਾਸ਼ੀ ਨੂੰ ਮਿਲ ਜਾਣੀ ਉਰੇ ਚੱਲ ਪੈਂਦਾ, ਫਿਰ ਪਤਾ ਲੱਗ ਜਾਂਦਾ ਵੀ ਨਗ
ਵਿੱਚ ਛੰਨੇ ਦੇ ਜੇ ਆ ਇਹ ਨਗ ਘੁੰਮ ਪੈਂਦਾ ਆਪੇ ਹੀ।
ਉਹ ਇੱਥੇ ਹੀ ਸੀ।
ਪਾਣਾ ਸੀ।
ਜੇ
ਆ ਜਾ, ਆ ਜਾ, ਆ ਜਾ।
ਆ ਜਾ, ਭੱਜਦਾ ਕਿੱਧਰ ਆ?
ਇਹ ਕਹਿੰਦਾ ਘੁੰਮ ਪਿਆ ਤਾਂ ਤੁਹਾਡੇ ਇਹ
ਆ ਸਾਰਿਆਂ ਚੱਕ
ਸਾਰਿਆਂ ਨੇ ਕਰਾ ਲਈ,
ਨਗ ਪਾਉਣ ਯੋਗ ਆ।
ਹਾਂ, ਤੂੰ ਵੀ ਆ।
ਚੰਗਾ ਹੁੰਦਾ।
ਵਾਰ ਤੇ ਵੀ ਗੁਰੂ ਹੁੰਦੇ, ਇੱਕ ਰੋਟੀ ਲੈ ਕੇ ਮਿੱਠਾ ਰੱਖ ਕੇ ਵਾਰਾ ਗਊ ਮਾਤਾ ਨੂੰ।
ਰਾਸ਼ੀ ਦੇਖ ਕੇ ਅੱਡੋ ਅੱਡੀ ਨਗ ਵਿੱਚ ਛੰਨੇ ਦੇ ਰੱਖਦਾ ਇਹ।
ਇਹ ਕੋਈ ਵਹਿਮ ਨਹੀਂ ਹੁੰਦਾ, ਇਹ ਪੁੰਨਦਾਨ ਹੁੰਦਾ।
ਤੇ ਦੱਸਿਓ ਜ਼ਰੂਰ ਕਮੈਂਟ ਕਰਕੇ ਭਰਾਵੋ, ਇਹ
ਕਈ ਬੰਦੇ ਕਹਿੰਦੇ ਵਹਿਮ ਕਰਦੇ, ਕੋਈ ਵਹਿਮ ਨਹੀਂ, ਮਿੱਠਾ ਰੱਖ
ਵਾਰਾਂ ਕੋ
ਵੀਰ ਕਰਨਾਲ ਤੋਂ ਆਇਆ, ਇਹ ਦੱਸਦਾ ਵੀਰ ਵੀ ਕਰਨਾਲ ਤੋਂ ਮੈਂ ਆਇਆ ਗਾ।
ਵਾਰਾ। ਇੱਕ ਤਾਂ ਕਰਦੇ ਗਊ ਮਾਤਾ ਹੁੰਦੀ ਹੈ, ਇੱਕ ਜਿਹੜੀ ਖੁੱਲੀ ਹੁੰਦੀ ਹੈ, ਉਹਨੂੰ ਪਾਇਆ ਕਰ। ਫਿਰ ਵੇਖ ਵੀ ਤੇਰਾ ਕੀ ਫਾਇਦਾ ਹੋਏਗਾ। ਯਾਦ ਕਰਿਆ ਵੀ ਕੋਈ ਮੀਆਂ ਫਕੀਰ ਦਾ ਬੱਚਾ ਕੋਈ ਚੰਗੇ ਰਾਹ ਤੇ, ਇਹ ਕੋਈ ਚੰਗਾ ਫਾਇਦਾ ਹੁੰਦਾ ਬੰਦੇ ਦਾ।
ਸਾਡੇ ਮੁਕਤਸਰ ਏਰੀਏ ਦੇ ਵਿੱਚ
ਕਈ ਵਾਰੀ ਨਾ ਪੁੰਨਦਾਨ ਕਰੇ ਤਾਂ ਮਾੜਾ ਮੋਟਾ ਕਸ਼ਟ ਕੱਟ ਜਾਂਦਾ।
ਤੇ ਸਾਡੇ ਤਿੰਨਾਂ ਚਾਰਾਂ ਵੀਰਾਂ ਤੇ ਤਜਰਬਾ ਕੀਤਾ
ਇਹ ਹੁੰਦਾ
ਆ ਜਾ, ਆ ਜਾ, ਚੱਲ
ਤੇ
ਆ ਜਾ।
ਚੱਲ ਤੂੰ ਆ।
ਕੋਈ ਨਗ
ਵਹਿਮ ਨਹੀਂ।
ਹੈਂ?
ਸੂਟ ਨਹੀਂ ਕੀਤਾ ਜਾਂ ਇਹਨੇ ਕਰਵਾਇਆ ਨਹੀਂ ਜਾਣ।